ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਅਨੰਦਪੁਰ ਸਾਹਿਬ ਦੇ ਸਾਰੇ ਨਿਵਾਸੀਆਂ ਵਾਸੀਆਂ ਦਾ ਧੰਨਵਾਦ, ਸਾਰੇ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਮਾਲਵਿੰਦਰ ਕੰਗ ਨੂੰ ਐਡੀ ਵੱਡੀ ਲੀਡ ਨਾਲ ਜਿਤਾ ਕੇ ਐਮਪੀ ਬਣਾ ਕੇ ਦਿੱਲੀ ਭੇਜਿਆ। ਅਸੀਂ ਸਾਰੇ ਵਰਕਰਾਂ ਦਾ, ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਅੱਜ ਬਾਈ ਮਲਵਿੰਦਰ ਸਿੰਘ ਜੀ ਕੰਗ ਦੀ ਜਿੱਤ ਤੇ ਮੈਂ ਸਾਰੇ ਹਲਕਾ ਅਨੰਦਪੁਰ ਸਾਹਿਬ ਵਾਸੀਆਂ ਦਾ, ਵਲੰਟੀਅਰਾਂ ਦਾ, ਬੂਥ ਕਮੇਟੀਆਂ ਦਾ ਤੇ ਸਾਰੇ ਹੀ ਅਹੁਦੇਦਾਰ ਸਾਹਿਬਾਨਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਇੱਕ ਕਰਕੇ ਤੁਸੀਂ ਸਰਦਾਰ ਮਲਵਿੰਦਰ ਸਿੰਘ ਜੀ ਕੰਗ ਨੂੰ 12,249 ਵੋਟਾਂ ਦੀ ਲੀਡ ਤੇ ਆ ਕੇ ਜਿਤਾਇਆ। ਸੋ ਮੇਰੇ ਕੋਲ ਸ਼ਬਦ ਨਹੀਂ ਬਚੇ, ਮੈਂ ਕਿਹਨਾਂ ਸ਼ਬਦਾਂ ਦੇ ਨਾਲ ਸਾਰੇ ਵਲੰਟੀਅਰਾਂ ਦਾ, ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰ ਸਕਾਂ ਕਿ ਤੁਸੀਂ ਜਿੰਨਾ ਅਸੀਂ ਉਮੀਦ ਰੱਖਦੇ ਸੀ, ਉਹ ਤੋਂ ਕਿਤੇ ਵੱਧ ਕੇ ਸਾਡੀ ਉਮੀਦ ਤੇ ਤੁਸੀਂ ਖਰੇ ਉਤਰੇ ਹੋ। ਸੋ ਮੈਂ ਫੇਰ ਤੋਂ ਦੁਬਾਰਾ ਬੂਥ ਕਮੇਟੀਆਂ ਦਾ, ਸਾਰੀਆਂ ਦਾ, ਸਾਰੇ ਸੈਕਟਰੀ ਸਾਹਿਬਾਨਾਂ ਦਾ, ਸਾਰੇ ਵਲੰਟੀਅਰਾਂ ਦਾ, ਸਾਰਿਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਸੀਂ 48 ਡਿਗਰੀ ਟੈਂਪਰੇਚਰ ਦੇ ਵਿੱਚ ਘਰ ਤੋਂ ਕੱਢ ਕੱਢ ਵੋਟਰਾਂ ਨੂੰ ਵੋਟਾਂ ਪਵਾਈਆਂ। ਮੇਰੇ ਕੋਲ ਸ਼ਬਦ ਨਹੀਂ ਬਚੇ। ਵਾਅਦਾ ਕਰਦੇ ਹਾਂ ਕਿ ਜਿਹੜੇ ਤੁਹਾਡੇ ਨਾਲ ਵਾਅਦੇ ਕਰੇ ਸੀ, ਉਹ ਜ਼ਰੂਰ ਪੂਰੇ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪ ਦਾ ਬਲਾਕ ਪ੍ਰਧਾਨ ਹੈਪੀ ਜੱਕੜਮਾਜਰਾ।
ਪ੍ਰਦਰਸ਼ਨ ਕੀਤਾ, ਤੁਹਾਡੇ ਕੀ ਵਿਚਾਰ ਹੈ ਇਹਦੇ ਬਾਰੇ?
ਦੇਖੋ ਜੀ, ਵਧੀਆ ਰੁਝਾਨ ਹੈ ਜੀ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ, ਔਰ ਅਸੀਂ ਜਿੱਤ ਦੇ ਵੱਲ ਨੂੰ ਵਧ ਰਹੇ ਹਾਂ ਔਰ ਸਾਡੀ ਜਿੱਤ ਯਕੀਨੀ ਹੈ ਜੀ। ਹਾਂਜੀ।
ਫਿਲਹਾਲ ਕੀ ਸਥਿਤੀ ਹੈ ਜੀ ਇਸ ਵਕਤ?
ਫਿਲਹਾਲ ਜੀ ਅਸੀਂ 12,000 ਸਮਥਿੰਗ ਵੋਟ ਨਾਲ ਲੀਡ ਕਰ ਰਹੇ ਹਾਂ ਜੀ। ਤਕਰੀਬਨ ਤਕਰੀਬਨ ਮੇਰਾ ਖਿਆਲ 75% ਤਾਂ ਜੀ ਕਾਊਂਟਿੰਗ ਹੋ ਚੁੱਕੀ ਆ, 25% ਰਹਿ ਗਈ ਜੀ।
ਕਿੰਨੀ ਕੁ ਲੀਡ ਲੱਗਦਾ ਵੀ ਹੋਰ ਜਾ ਸਕਦੀ ਹੈ ਜੀ?
ਕੁਛ ਵੀ ਹੋ ਸਕਦਾ ਜੀ, ਕਿਉਂਕਿ ਹੁਣ ਲੀਡ ਵਧ ਰਹੀ ਹੈ ਲਗਾਤਾਰ। ਹਾਂਜੀ, ਪਰ ਸਾਡੀ ਜਿੱਤ ਯਕੀਨੀ ਹੈ ਜੀ। ਔਰ ਅਸੀਂ ਸਾਰੇ ਆਪਣੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਔਰ ਆਪਣੇ ਸ਼ਹਿਰ ਨਿਵਾਸੀਆਂ ਦੇ, ਕੁਰਾਲੀ ਵਾਸੀਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਔਰ ਸਾਨੂੰ ਬਹੁਤ ਵੱਡੀ ਜਿੱਤ ਵੱਲ ਲੈ ਕੇ ਜਾ ਰਹੇ ਹੈ। ਅਸੀਂ ਉਹਨਾਂ ਦੇ ਨਾਲ ਦਿਨ ਰਾਤ ਖੜਾਂਗੇ, ਆਪਣੇ ਸ਼ਹਿਰ ਵਾਲਿਆਂ ਦੇ ਨਾਲ। ਹਾਂਜੀ।
ਮੁੱਖ ਮੰਤਰੀ ਸਾਹਿਬ ਦਾਅਵਾ ਕਰ ਰਹੇ ਸੀਗੇ ਵੀ ਪੰਜਾਬ ਦੇ ਵਿੱਚ 13-0 ਨਾਲ ਜਿਹੜੀ ਜਿੱਤ ਹਾਸਿਲ ਹੋਵੇਗੀ। ਕੀ ਲੱਗਦਾ ਹੈ, ਕਿਉਂ ਵੋਟ ਬੈਂਕ ਘਟਿਆ ਹੈ? ਭਾਜਪਾ ਦਾ ਵੋਟ ਬੈਂਕ ਕਿਉਂ ਵਧਿਆ ਜੀ? ਕਾਰਨ ਕੀ ਲੱਗਦਾ ਹੈ ਜੀ?
ਦੇਖੋ ਜੀ, ਜਿਹੜੇ ਇੱਥੇ ਅਲਾਇੰਸ ਸੀਗਾ, ਬਾਕੀ ਜਗ੍ਹਾ ਸਾਰੇ ਕਾਂਗਰਸ ਦੇ ਨਾਲ ਅਲਾਇੰਸ ਹੋਇਆ, ਪਰ ਕਾਂਗਰਸ ਨੇ ਬਜ਼ਿੱਦ ਕਰੀ। ਉਹਨਾਂ ਦੀ ਜਿੱਦ ਦੀ ਵਜ੍ਹਾ ਨਾਲ ਸਾਡੀਆਂ ਪਾਰਟੀਆਂ ਅਲੱਗ-ਅਲੱਗ ਲੜੀਆਂ। ਜੇ ਇਕੱਠੇ ਹੋ ਕੇ ਲੜਦੇ ਤਾਂ ਸ਼ਾਇਦ 13-0 ਹੀ ਆਉਂਦੀਆਂ ਜੀ ਸਾਨੂੰ।
ਬਿਲਕੁਲ। ਜੇਕਰ ਬਹਾਦਰ ਜੀ ਜਿੱਤਦੇ ਹੋ ਤੇ ਕੀ ਪ੍ਰੋਗਰਾਮ ਉਲੀਕਿਆ ਗਿਆ ਹੈ ਜੀ?
ਕਿਉਂਕਿ ਜੀ ਇੱਕ ਸਿੱਖ ਪੰਥ ਦਾ ਇੱਕ ਹੁਕਮ ਆਇਆ ਹੋਇਆ ਜੀ ਕਿ ਘੱਲੂਘਾਰੇ ਦਿਵਸ ਚੱਲ ਰਿਹਾ ਜੀ, ਘੱਲੂਘਾਰਾ ਸਪਤਾਹ ਚੱਲ ਰਿਹਾ, ਇਸ ਦੀ ਵਜ੍ਹਾ ਨਾਲ ਢੋਲ ਢਮੱਕਾ ਨਹੀਂ ਹੋਵੇਗਾ ਜੀ।
ਔਰ ਜਿੱਤ ਦੀ ਖੁਸ਼ੀ ਵਿੱਚ ਮਿੱਠਾ ਮੂੰਹ ਜ਼ਰੂਰ ਕਰਾਇਆ ਜਾਊਗਾ ਜੀ। ਹਾਂਜੀ।
ਮਿੱਠਾ ਮੂੰਹ ਕਿਹਦਾ ਹੈ? ਕਾਂਗਰਸ ਵਾਲੇ ਦਾ ਕਰਾਇਆ ਜਾਊਗਾ ਜਾਂ ਹੋਰ ਕਿਸੇ ਦਾ?
ਸਾਰੀ ਸੰਗਤ ਦਾ ਜੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਜੀ। ਸਾਰਿਆਂ ਨੇ ਇੱਕ ਇੱਕ ਵੋਟ ਦੇ ਰੂਪ ਵਿੱਚ ਆਪਣਾ ਮਤਦਾਨ ਕਰਕੇ ਔਰ ਸਾਡੇ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ ਨੂੰ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਬਣਾ ਰਹੇ ਹਾਂ ਜੀ। ਹਾਂਜੀ।
ਨੰਦੀਵਾਲ ਜੀ, ਇੱਕ ਪਾਸੇ ਆਮ ਆਦਮੀ ਪਾਰਟੀ ਦੀ ਜਿੱਤ ਦੇ ਖੁਸ਼ੀ ਹੈ, ਦੂਸਰੇ ਪਾਸੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੀ ਮੈਰਿਜ ਵੀ ਨੇੜੇ ਆ ਰਹੀ ਹੈ। ਕੀ ਕਹਿਣਾ ਚਾਹੋਗੇ? ਦੋ ਦੋ ਖੁਸ਼ੀਆਂ ਇਕੱਠੀਆਂ ਹੋ ਰਹੀਆਂ ਹਲਕੇ 'ਚ।
ਇਹ ਖੁਸ਼ੀ ਮਨਾਈ ਜਾਊਗੀ।
ਹਾਂਜੀ।
ਬਹੁਤ ਵਧੀਆ ਖੁਸ਼ੀ, ਦੋਹੇ ਖੁਸ਼ੀਆਂ ਬਹੁਤ ਅੱਛੀ ਤਰ੍ਹਾਂ ਮਨਾਈ ਜਾਊਂਗੀ। ਔਰ ਤੁਹਾਡੇ ਰਾਹੀਂ ਮੈਂ ਸਾਰੇ ਵੋਟਰਾਂ ਦਾ, ਆਪਣੇ ਇਲਾਕੇ ਦੇ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਜਿੱਤ ਕਰਾਈ। ਔਰ ਅਨੰਦਪੁਰ ਸਾਹਿਬ ਜਿਹੜਾ ਹਲਕਾ ਸਾਡਾ, ਉੱਥੇ ਦੇ ਮਲਵਿੰਦਰ ਕੰਗ ਜੀ ਐਲਾਨ ਬਾਕੀ ਹੈ, ਵੈਸੇ ਜਿੱਤੇ ਹੋਏ ਹੈ ਅਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ।
ਮੈਂ ਸਾਹਿਬ, ਲਗਾਤਾਰ ਲੀਡ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ ਦੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੀਡ ਜਿਹੜੀ ਹੈਗੀ ਹੈ ਕਿ ਲਗਾਤਾਰ ਵੱਧ ਰਹੀ ਹੈ। ਸਾਨੂੰ ਉਮੀਦ ਹੈ ਕਿ ਲਗਭਗ ਇਸ ਟਾਈਮ ਲੀਡ ਜਿਹੜੀ ਚੱਲ ਰਹੀ ਹੈ ਉਹ 13,000 ਚੱਲ ਰਹੀ ਹੈ ਇਸ ਟਾਈਮ ਤੇ ਲਗਭਗ 20,000 ਦੇ ਕਰੀਬ ਆਪਾਂ ਜਿੱਤਾਂਗੇ ਜੀ ਆਪਾਂ ਇਹ ਸੀਟ।
ਕੀ ਲੱਗਦਾ ਮਾਰਜਨ ਕਿਉਂ ਘਟ ਰਿਹਾ? ਕਿਉਂਕਿ ਉਮੀਦ ਲੋਕਾਂ ਨੂੰ ਜ਼ਿਆਦਾ ਸੀਗੀ ਵੀ ਜ਼ਿਆਦਾ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ ਇਸ ਹਲਕੇ 'ਚ।
ਦੇਖੋ, ਮਾਰਜਨ ਜਿਹੜਾ ਹੈਗਾ ਕਿ ਇਹ ਲੋਕਾਂ ਦੀ ਮਰਜ਼ੀ ਹੈ ਜੀ, ਪਬਲਿਕ ਦੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਸ ਟਾਈਮ ਜਿਹੜਾ ਮੁਕਾਬਲਾ ਉਹ ਤਿਕੋਣਾ ਹੋ ਰਿਹਾ ਮੁਕਾਬਲਾ ਉਰੇ। ਤੇ ਉਹ ਸਭ ਤੋਂ ਵੱਡੀ ਗੱਲ ਕੀ ਚੱਕਰ ਹੈ ਕਿ ਇਹਦੇ ਵਿੱਚ ਕੁਝ ਪਾਰਟੀਆਂ ਵੀ ਇਕੱਠੀਆਂ ਹੋ ਕੇ ਮੈਦਾਨ ਕਰ ਰਹੀਆਂ ਇੱਕ ਦੂਜੀ ਪਾਰਟੀ ਨੂੰ।